ਹੈਲੋ ਜੀ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਗਾਇਜ਼, ਅੱਜ ਦਾ ਮੌਸਮ ਚੈੱਕ ਕਰ ਲਓ ਕਿਹੋ ਜਿਹਾ, ਠੀਕ ਆ ਜੀ। ਤੇ ਅਸੀਂ ਵੀ ਨਾ ਸਾਰੇ ਪਾਣੀ ਪੂਣੀ ਭਰ ਕੇ ਰੱਖ ਲਏ ਆ ਸਾਰੇ, ਜਿੰਨੇ ਵੀ ਸੀਗੇ ਅਸੀਂ ਬਾਲਟੀਆਂ ਬੂਲਟੀਆਂ, ਟੱਬ ਟੁੱਬ, ਅਸੀਂ ਸਭ ਕੁਝ ਭਰ ਕੇ ਰੱਖ ਲਿਆ, ਕਿਉਂਕਿ ਅੱਜ ਸ਼ਾਮ ਦਾ ਸੱਤ ਵਜੇ ਤੇ ਤੁਹਾਨੂੰ ਪਤਾ ਕਿ ਉਹ ਰਿਹਰਸਲ ਹੋਣੀ ਹੈ ਕਿ ਸਾਇਰਨ ਅਟੈਕ ਜਿਹੜਾ ਹੋਣਾ, ਜਾਂ ਸਾਇਰਨ, ਸੌਰੀ, ਸਾਇਰਨ ਵੱਜਣਾ ਜਿਹੜਾ। ਤੇ ਪਾਣੀ ਪੂਣੀ ਅਸੀਂ ਸਾਰਾ ਭਰ ਲਿਆ। ਤੇ ਜੋਤੀ ਗਈ ਹੋਈ ਹੈ ਨਹਾਣ ਹਜੇ, ਹਜੇ ਨਹਾ ਕੇ ਉਹ ਬੈਠੀ ਹੈ, ਦੇਖੋ ਤੁਹਾਨੂੰ ਦਿਖਾਣਾ। ਆ ਬੈਠੀ ਆ, ਦੇਖੋ, ਆ ਦੇਖੋ, ਆ ਬੈਠੀ ਹੱਸ ਰਹੀ ਹੈ। ਇਹ ਜੋਤੀ ਇੱਥੇ ਬੈਠੀ ਹੈ। ਤੇ ਜੋਤੀ ਨੇ ਬਣਾਇਆ ਚੌਲ। ਆਪਾਂ ਪਹਿਲਾਂ ਚੌਲ ਦੇਖ ਲੈਂਦੇ ਹਾਂ ਕਿਹੋ ਜਿਹੇ ਬਣੇ, ਕਿਉਂਕਿ ਬਹੁਤ ਦਿਨ ਹੋ ਗਏ ਚੌਲ ਨਹੀਂ ਖਾਧੇ ਹੈਗੇ। ਅੱਜ ਪਹਿਲਾਂ ਆਪਾਂ ਚੌਲ ਹੀ ਦੇਖ ਲਈਏ। ਗਾਇਜ਼, ਇਹ ਜੋਤੀ ਨੇ ਧਰੇ ਹੋਏ ਨੇ ਚੌਲ। ਚੌਲ ਵੀ ਬਣਾਇਆ ਅੱਜ ਆਲੂ ਵਾਲੇ। ਸ਼ਕਲ ਦੇਖ ਲਈ ਕਿਹੋ ਜਿਹੀ ਅਜੇ, ਕਿਹੋ ਜਿਹੀ ਨਹੀਂ ਬਣਿਆ ਕਿ ਨਹੀਂ ਬਣੇ। ਵਾਹ ਵੀ, ਪਾਣੀ ਤਾਂ ਸੁੱਕ ਹੀ ਗਿਆ ਯਾਰ, ਤਕਰੀਬਨ ਸੁੱਕ ਹੀ ਗਿਆ ਵਾ। ਹੁਣ ਉਹਨੂੰ ਪੁੱਛ ਲੈਣਾ ਕਿ ਕੀ ਕਹਿੰਦੀ ਹੈ, ਬੰਦ ਕਰਨੇ ਆ ਕਿ ਨਹੀਂ ਕਰਨੇ। ਤੇ ਬਹੁਤ ਦਿਨ ਹੋ ਗਏ ਚੌਲ ਖਾਧੇ ਨਹੀਂ ਸੀਗੇ। ਤੇ ਅੱਜ ਸਭ ਤੋਂ ਜ਼ਿਆਦਾ ਨਾ ਟੈਨਸ਼ਨ ਇਹੀ ਪਈ ਪਈ ਆ ਕਿ ਜਿਹੜੇ ਸ਼ਾਮ ਨੂੰ ਇਹ ਚੀਜ਼ ਹੋਣੀ ਆ, ਉਸ ਤੋਂ ਬਾਅਦ ਫਿਰ ਕਹਿੰਦੇ ਕਿ ਸ਼ਾਮ ਨੂੰ ਸੱਤ ਸੱਤ ਸਾਢੇ ਸੱਤ ਵਜੇ ਲਾਈਟ ਵੀ ਚੱਲ ਜਾਣੀ ਆ, ਕਿ ਲਾਈਟ ਵੀ ਰਹਿਣੀ ਨਹੀਂ ਹੈਗੀ। ਤੇ ਇਸ ਲਈ ਪਾਣੀ ਪੂਣੀ ਪਹਿਲਾਂ ਹੀ ਭਰ ਕੇ ਰੱਖ ਲਿਆ। ਹੁਣ ਬਾਕੀ ਇੱਕ ਮਿੰਟ ਜੋਤੀ ਨੂੰ ਪੁੱਛਦਾ ਕੀ ਕਹਿੰਦੀ ਆ। ਉਹ ਚੌਲ ਬਣ ਗਏ ਆ? ਪਾਣੀ ਸੁੱਕ ਗਿਆ ਵਾ, ਪਾਣੀ ਸੁੱਕ ਗਿਆ ਹੈ। ਬੰਦ ਕਰਦਾ? ਲੋ ਜੀ, ਹੁਣ ਉਹ ਕਹਿੰਦੀ ਗੈਸ ਬੰਦ ਕਰ ਦਿਓ, ਤੇ ਆਪਾਂ ਗੈਸ ਹੁਣ ਬੰਦ ਕਰ ਦਿੰਦੇ ਆ। ਪਾਣੀ ਗਿਆ ਸੁੱਕ। ਤੇ ਤੁਹਾਨੂੰ ਇੱਕ ਚੀਜ਼ ਦਿਖਾਨਾ ਕਿ ਦੇਖੋ ਅੱਜ ਕੀ ਹੋ ਰਿਹਾ, ਦਿਖਾਨਾ ਤੁਹਾਨੂੰ। ਆਹ ਦੇਖਿਓ, ਅੱਜ ਅੱਜ ਤੇ ਸਾਰੀ ਦਿਹਾੜੀ ਹੋ ਗਿਆ ਪਾਕਿਸਤਾਨ, ਪਾਕਿਸਤਾਨ, ਪਾਕਿਸਤਾਨ। ਆਹ ਦੇਖੋ, ਚੱਲੀ ਨਹੀਂ, ਸਕਿਪ ਹੋ ਜਾ ਭਾਈ, ਸਕਿਪ ਹੋ ਗਿਆ ਜੀ। ਅੱਜ ਇੰਨੀ ਕੁ ਨਿਊਜ਼ ਆਈ ਨਾ ਪਾਕਿਸਤਾਨ, ਬਹੁਤ ਨਿਊਜ਼ ਆ ਰਹੀ ਆ। ਕੋਈ ਕਹਿ ਰਹੇ ਜਿੱਥੇ ਉਹ ਅਟੈਕ ਹੋਇਆ ਉਹ ਜਗ੍ਹਾ ਦੇਖੇ ਸਾਰੀ ਬਿਲਕੁਲ ਹੀ ਖਤਮ ਹੀ ਕਰਤੀ ਹੈ, ਜਿਸ ਤਰ੍ਹਾਂ ਇਸ ਤਰ੍ਹਾਂ ਹੋ ਗਿਆ। ਪਰ ਇਹ ਕਿ ਹਜੇ ਰਿਹਾਇਸ਼ੀ ਇਲਾਕੇ ਵਿੱਚ ਅਟੈਕ ਨਹੀਂ ਕੀਤਾ, ਕਿ ਜਿੱਥੇ ਉਹ ਰਹਿੰਦੇ ਸੀਗੇ ਉਹ ਜਗ੍ਹਾ ਤੇ ਅਟੈਕ ਨਹੀਂ ਕੀਤਾ ਹਜੇ ਇੰਡੀਆ ਨੇ। ਤੇ ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਸਾਨੂੰ ਕਹਿੰਦੇ ਕਿ ਸੱਤ ਤਰੀਕ ਨੂੰ ਰਿਹਰਸਲ ਹੋਣੀ ਹੈ, ਤੇ ਛੇ ਤਰੀਕ ਰਾਤ ਨੂੰ ਉਹਨਾਂ ਦਾ ਹੱਲਾ ਵੀ ਬੋਲਤਾ। ਉਹਨਾਂ ਨੂੰ ਤਾਂ ਪਤਾ ਵੀ ਨਹੀਂ ਹੋਣਾ ਕਿ ਹਾਂ ਸਾਡੇ ਤੇ ਹਮਲਾ ਹੋਣਾ। ਉਹ ਤਾਂ ਵਿਚਾਰੇ ਆਰਾਮ ਨਾਲ ਆਪਣੀ ਨੀਂਦਾਂ ਪੂਰੀ ਕਰ ਰਹੇ ਹੋਣੇ ਆ। ਤੇ ਗਾਇਜ਼, ਇਹ ਆ ਕਿ ਦੇਖੋ, ਕਿਸੇ ਨੂੰ ਘੱਟ ਨਹੀਂ ਸਮਝੀਦਾ ਹੁੰਦਾ, ਸਭ ਇੱਕੋ ਤੇ ਇੱਕ ਵੱਧ ਹੁੰਦੇ ਆ। ਦੇਖੋ, ਸਿੰਦੂਰ ਤੇ ਆ ਚੱਲਦਾ ਪਿਆ ਆਪਣਾ, ਆਹ ਦੇਖੋ, ਆਪਰੇਸ਼ਨ ਸਿੰਦੂਰ, ਪੂਰੀ ਤਿਆਰੀ ਆ ਇਸ ਕਰਕੇ। ਤੇ ਪਾਕਿਸਤਾਨ ਵਾਲੇ ਇੰਸਟਾਗ੍ਰਾਮ ਦੇ ਉੱਪਰ, ਮੈਂ ਕਹਿੰਦਾ ਰਹੇ ਰੱਬ ਦਾ ਨਾਂ, ਇੰਨੀ ਕੁ ਵੀਡੀਓ ਪਾ ਰਹੇ ਨੇ, ਇੰਨੀ ਕੁ ਵੀਡੀਓ ਆ ਰਹੀ ਉਹਨਾਂ ਦੀਆਂ। ਹੁਣ ਵਿੱਚ ਕੁਝ ਲੋਕ ਇਹੋ ਜਿਹੇ ਨੇ, ਕੁਝ ਲੋਕ ਇਹ ਕਿ ਪੁਰਾਣੀ ਵੀਡੀਓ ਚਲਾਈ ਜਾ ਰਹੇ ਨੇ ਕਿ ਜਿਹੜਾ ਮਤਲਬ ਕਿ ਪਹਿਲਾਂ ਉਹ ਇਜ਼ਰਾਈਲ ਦੇ ਉੱਪਰ ਜਾਂ ਕੁਝ ਹੋਏ ਨਹੀਂ ਸੀਗਾ, ਜਾਂ ਅਫਗਾਨਿਸਤਾਨ ਕਿੱਥੇ ਹੋਏ ਸੀਗਾ, ਉੱਥੇ ਦੀ ਵੀਡੀਓ ਸ਼ੋ ਹੋ ਰਹੀ ਹੈ। ਹਾਲਾਂਕਿ ਇੰਡੀਆ ਨੇ ਤੇ ਇੱਕ ਹੀ ਫਾਇਰ ਕੀਤਾ ਵਾ, ਹੋਰ ਤਾਂ ਕੀਤੇ ਨਹੀਂ ਹੈਗੇ। ਤੇ ਕੁਝ ਲੋਕ ਵੈਸੇ ਹੀ ਕੋਈ ਪੁਰਾਣੀ ਵੀਡੀਓਜ਼ ਨੂੰ ਨਵਾਂ ਕਰ ਕਰਕੇ ਚਲਾ ਕੇ ਦੇਖ ਰਹੇ ਨੇ। ਪਰ ਇੱਥੇ ਦੇਖੋ, ਇੱਥੇ ਇਹਨਾਂ ਦਾ ਕੀ ਹਾਲ ਬਣ ਰਿਹਾ। ਇਹ ਵੀ ਕਹਿਣਗੇ ਕਿ ਹਾਂ ਵੀ ਅਸੀਂ ਕਿੱਥੇ ਉਲਝ ਗਏ ਹਾਂ, ਕਿੱਥੇ ਨਹੀਂ ਉਲਝੇ ਹਾਂ।
ਤੇ ਅੱਜ ਮੈਂ YouTube ਵੀ ਦੇਖਿਆ, YouTube ਦੇ ਉੱਪਰ ਸ਼ਾਰਟਸ ਦੇ ਉੱਪਰ, ਵੀਡੀਓਜ਼ ਦੇ ਉੱਪਰ ਤਾਂ ਨਿਊਜ਼ ਹੀ ਨਿਊਜ਼ ਚੱਲ ਰਹੀ ਆ। ਇੰਸਟਾਗ੍ਰਾਮ ਤੇ ਵੀ ਬਈ ਭਰਿਆ ਪਿਆ, ਇਹੀ ਚੀਜ਼ ਚੱਲ ਰਹੀ ਹੈ, ਹਮੇ ਹਰ ਜਗ੍ਹਾ ਦੇ ਉੱਪਰ ਇਹੀ ਚੀਜ਼ ਚੱਲ ਰਹੀ ਹੈ। ਮੈਂ ਕਹਿੰਦਾ ਜਿਹਨੇ ਨਹੀਂ ਵੀ ਪਾਈ, ਉਹ ਵੀ ਬੰਦਾ ਅੱਜ ਵੀਡੀਓ ਪਾ ਰਿਹਾ। ਤੇ ਬਾਕੀ ਹੁਣ ਵਲੌਗ ਨਾਲ ਬਣੇ ਰਹੋ। ਹੁਣ ਜੋਤੀ ਨਹਾ ਨੂਹ ਕੇ ਆ ਜੂਗੀ, ਫਿਰ ਆਪਾਂ ਚੌਲ ਖਾਵਾਂਗੇ। ਚੌਲ ਚੌਲ ਖਾ ਕੇ ਤੇ ਫਿਰ ਦੇਖਦੇ ਕਿ ਕੀ ਕਰਨਾ, ਕੀ ਨਹੀਂ ਕਰਨਾ। ਤੇ ਬਾਕੀ ਬਹੁਤ ਦਿਨਾਂ ਬਾਅਦ ਵਲੌਗ ਆਇਆ ਤੇ ਪਲੀਜ਼ ਦੱਸਿਓ ਜ਼ਰੂਰ, ਠੀਕ ਹੈ ਜੀ। ਤੇ ਆਪਣੀ ਰਾਏ ਵੀ ਜ਼ਰੂਰ ਦੇਖੋ ਕਿ ਬਹੁਤ ਚਿਰ ਹੋ ਗਏ ਤੁਹਾਡੇ ਸਾਰਿਆਂ ਨਾਲ ਗੱਲਾਂ ਨਹੀਂ ਹੋਈਆਂ, ਤੁਸੀਂ ਸਾਰਿਆਂ ਦੇ ਕਮੈਂਟ ਨਹੀਂ ਆਏ, ਕਿਉਂਕਿ ਸ਼ਾਰਟਸ ਪਾਉਂਦੇ ਰਹੇ, ਸ਼ਾਰਟਸ ਵੀ ਤੁਸੀਂ ਦੇਖਦੇ ਸੀਗੇ ਤੇ ਲੌਂਗ ਵੀ ਦੇਖਦੇ ਹੋ। ਤੇ ਕਮੈਂਟ ਜ਼ਰੂਰ ਕਰਿਓ, ਤੁਹਾਡੇ ਸਾਰਿਆਂ ਦੇ ਕਮੈਂਟ ਦਾ ਵੇਟ ਰਹੂਗਾ, ਇੰਤਜ਼ਾਰ ਰਹੂਗਾ, ਠੀਕ ਹੈ ਜੀ। ਰੋਟੀ ਖਾਣ ਤੋਂ ਬਾਅਦ ਕੌਣ ਨਹਾਉਣ ਜਾਂਦਾ ਹੁੰਦਾ? ਜੇ ਨਹਾਉਣਾ ਤੇ ਪਹਿਲਾਂ ਨਹਾਓ। ਜਿਹੜੇ ਨ- ਪਹਿਲਾਂ ਨਹਾਉਣ ਜਾਂਦੇ ਉਹ ਗਧੇ ਹੁੰਦੇ ਆ। ਉਹ ਰੋਟੀ ਖਾਣ ਤੋਂ ਬਾਅਦ ਜਿਹੜੇ ਜਾਂਦੇ ਨਹਾਉਣ। ਤੂੰ ਗਧੀ ਆ? ਹੁਣ ਬੋਲ, ਹੁਣ ਕਿਉਂ ਨਹੀਂ ਬੋਲ ਰਹੀ?
फालतू बातों का जवाब नहीं।
ਪਹਿਲਾਂ ਇਹ ਕਹਿੰਦੀ ਕਿ ਹਾਂ ਮੈਂ ਗਧੀ ਆ, ਪਹਿਲਾਂ ਇਹਨੇ ਬੋਲਿਆ। ਜਦ ਮੈਂ ਮੈਂ ਕਿਹਾ ਮੈਂ ਵਲੌਗ 'ਚ ਪੜਨਾ, ਫੇਰ ਹੁਣ ਬੋਲ ਨਹੀਂ ਰਹੀ ਹੈਗੀ। ਬੋਲ ਹੁਣ। ਇਸ ਬਾਹਰ ਦੇਖੋ ਕਿੰਨਾ ਮੀਂਹ ਪੈ ਗਿਆ ਨਾ, ਬਹੁਤ ਮੀਂਹ ਪੈ ਗਿਆ ਵਾ। ਬੱਦਲ ਦੇਖ ਲਓ ਪੂਰਾ ਹਜੇ ਵੀ ਕਾਲਾ ਵਾ ਪੂਰਾ, ਮੀਂਹ ਹਜੇ ਵੀ ਆਣਾ ਹੀ ਆਣਾ ਵਾ। ਆ ਹੈ ਕਾਫੀ ਪਿਆ ਹੋਇਆ। ਬਾਕੀ ਗਾਇਸ ਸਾਰੇ ਸ਼ਾਮ ਨੂੰ ਆਪਣਾ ਧਿਆਨ ਰੱਖਿਓ, ਅੱਜ ਰਿਹਰਸਲ ਹੋਣੀ ਆ ਤੇ ਸਾਰੇ ਆਪਣੇ ਘਰਾਂ 'ਚ ਸੇਫ ਰਹੋ। ਰੱਬ ਕਰਕੇ ਕਿ ਕਿਸੇ ਨੂੰ ਕੋਈ ਇਹੋ ਜਿਹਾ ਕੁਝ ਹੋਵੇ ਨਾ, ਕਿਉਂਕਿ ਜਿਹੜਾ ਉਹ ਕਹਿੰਦੇ ਕਿ ਜਿਹੜਾ ਕੀ ਹੋਣਾ, ਉਹ ਕੀ ਸੀਗਾ ਉਹ ਕਹਿੰਦੇ ਸੀ?
ਲਾਈਟ ਬੰਦ, ਲਾਈਟ ਜਾਂਦੀ।
ਉਹ ਤਾਂ ਲਾਈਟ ਵਾਲਾ ਤੇ ਚਲੋ ਉਹ ਤਾਂ ਜਾਂ ਹੋਣਾ ਹੀ ਹੋਣਾ, ਪਰ ਇਹ ਹੈ ਕਿ ਗੱਲ ਦੇਖੋ, ਦੋ ਦੇਸ਼ਾਂ ਵਿੱਚ ਲੜਾਈ ਜ਼ਰੂਰ ਹੁੰਦੀ ਹੈ, ਪਰ ਇਹ ਕਿ ਉਹਦੇ ਵਿੱਚ ਮਰਦਾ ਗਰੀਬ ਬੰਦਾ ਹੀ ਆ, ਤੁਹਾਡੇ ਮੇਰੇ ਵਰਗੇ ਹੀ ਖਤਮ ਹੋ ਜਾਂਦੇ ਨੇ। ਪਰ ਆਪਾਂ ਤਾਂ ਇਹ ਕਹਿੰਦੇ ਕਿ ਦੇਖੋ ਕਿਸੇ ਨੂੰ ਕੋਈ ਨੁਕਸਾਨ ਨਾ ਹੋਵੇ, ਪਰ ਹਾਂ ਜਿਹੜਾ ਉਹ- ਜੋ ਪਾਕਿਸਤਾਨ ਵਾਲਿਆਂ ਨੇ ਕੀਤਾ ਉਹ ਕੰਮ ਬੁਰਾ ਕੀਤਾ, ਉਹਦਾ ਵੀ ਉਹਨੂੰ ਜਵਾਬ ਜ਼ਰੂਰ ਦੇਣਾ ਬਣਦਾ ਵਾ। ਤੇ ਇੱਕ ਵਾਰ ਦੇ ਦਿੱਤਾ ਵਾ ਤੇ ਉਸ ਤੋਂ ਬਾਅਦ ਜੇ ਫੇਰ ਕੋਈ ਹਰਕਤ ਕਰਦਾ ਤੇ ਫੇਰ ਵੀ ਜਵਾਬ ਜ਼ਰੂਰ ਮਿਲੂਗਾ। ਤੇ ਬਾਕੀ ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ। ਜੇ ਵੀਡੀਓ ਚੰਗੀ ਲੱਗੇ ਤਾਂ like, comment, share, channel subscribe ਕਰ ਦਿਓ ਤੇ ਮਿਲਦੇ ਕਿਤੇ ਨੈਕਸਟ ਵੀਡੀਓ ਵੀ, ਤਦ ਤੱਕ ਲਈ ਬਾਏ ਬਾਏ।